ਨਮਸਕਾਰ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਲੁਧਿਆਣਾ ਦੇ ਸਾਹਨੇਵਾਲ, ਜਿੱਥੇ ਪ੍ਰਦਰਸ਼ਨੀ ਗਰਾਊਂਡ ਹੈਗਾ। ਇੱਥੇ ਐਗਜ਼ੀਬਿਸ਼ਨ ਲਗਾਈ ਗਈ ਹੈ ਉਡਾਨ ਮੀਡੀਆ ਵੱਲੋਂ। 12th edition ਹੈਗਾ, ਮੈਕ ਆਟੋ ਪ੍ਰਦਰਸ਼ਨੀ ਹੈਗੀ ਹੈ 2023, ਜਿੱਥੇ ਇੱਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਅੱਛੇ ਲੈਵਲ ਦੇ ਉੱਤੇ ਜੇ ਗੱਲ ਕਰੀਏ ਇੱਕ ਸਟੈਂਡਰਡ ਪ੍ਰਦਰਸ਼ਨੀ ਜਿਹਨੂੰ ਆਪਾਂ ਕਹਿੰਦੇ, ਇੰਡਸਟਰੀਅਲ ਨੂੰ ਲੈ ਕੇ, ਟੂਲਸ ਨੂੰ ਲੈ ਕੇ, ਨਵੀਂ ਮਸ਼ੀਨਰੀ ਨੂੰ ਲੈ ਕੇ, ਨਵੀਂ ਤਕਨੀਕ ਨੂੰ ਲੈ ਕੇ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹਾਲਸ ਦੇ ਵਿੱਚ ਅੰਦਰ ਖਾਸ ਕੀ ਹੈਗਾ ਵਾ। ਐਗਜ਼ੀਬਿਸ਼ਨ ਸੈਂਟਰ ਦੇ ਹਾਲ ਨੰਬਰ 1 ਦੇ ਵਿੱਚ ਮੇਰੇ ਨਾਲ ਮੌਜੂਦ ਨੇ HR grinder ਦੇ ਤੇ ਖਾਸ ਤੌਰ ਤੇ ਮਸ਼ਹੂਰ ਨੇ ਸੋਸ਼ਲ ਮੀਡੀਆ ਦੇ ਐਕਟਿਵ, ਫੈਮਲੀਜ਼ ਨੂੰ ਲੈ ਕੇ, ਫੈਮਿਲੀ ਦੇ ਵਿੱਚ ਜੋ ਵੀ ਪ੍ਰੋਬਲਮਸ ਹੁੰਦੀਆਂ ਨੇ ਉਹਨਾਂ ਨੂੰ ਇੱਕ ਪ੍ਰਦਰਸ਼ਿਤ ਕਰਦੇ ਨੇ ਐਜ਼ ਅ ਸਕ੍ਰਿਪਟ ਔਰ ਵੀਡੀਓ ਬਣਾ ਕੇ। Facebook ਤੇ ਤੁਸੀਂ ਦੇਖਿਆ ਹੋਣਾ ਦੇਵਗਨ ਫੈਮਿਲੀਜ਼ ਦੇ ਨਾਂ ਤੇ ਇੱਕ ਮਸ਼ਹੂਰ ਨੇ। ਸਰ, ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲੀ ਗੱਲ, ਅੱਜ ਤੁਸੀਂ ਸਟਾਲ ਲਗਾਇਆ ਹੈਗਾ ਇੰਡਸਟਰੀ ਵਾਸਤੇ, ਤੁਸੀਂ ਕੀ ਕਹਿਣਾ ਚਾਹੋਗੇ?
ਇੰਡਸਟਰੀ ਇਸ ਟਾਈਮ ਬਹੁਤ ਜ਼ਿਆਦਾ ਗਰੋ ਵੀ ਕਰ ਰਹੀ ਹੈ। ਦੂਜੀ ਚੀਜ਼ ਹੈ ਕਿ ਇਸ ਟਾਈਮ ਥੋੜ੍ਹਾ ਜਿਹਾ ਮਾੜਾ ਟਾਈਮ ਵੀ ਦੇਖ ਰਹੀ ਹੈ। ਉਹਦਾ ਰੀਜ਼ਨ ਪਿਛਲੇ ਟਾਈਮ ਦੇ ਵਿੱਚ ਹੋਏ ਲੋਕਡਾਊਨਸ ਨੇ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਪ੍ਰੋਪਰ ਸਹੂਲਤਾਂ ਇੰਡਸਟਰੀ ਨੂੰ ਨਹੀਂ ਮਿਲ ਰਹੀਆਂ। ਜਿੱਦਾਂ ਬਾਹਰਲੀਆਂ ਸਟੇਟਾਂ ਕੰਮ ਕਰ ਰਹੀਆਂ ਨੇ, ਗੁਜਰਾਤ ਕੰਮ ਕਰ ਰਿਹਾ ਜਾਂ ਹੋਰ ਕੰਮ ਕਰ ਰਿਹਾ, ਪਤਾ ਨਹੀਂ ਕੇਂਦਰ ਸਰਕਾਰ ਦੀ ਰਾਜ ਸਰਕਾਰ ਨਾਲ ਨਹੀਂ ਬਣਦੀ, ਉਹਨਾਂ ਦੀ ਸਟੇਟ ਸਰਕਾਰ ਦੇ ਨਾਲ ਨਹੀਂ ਬਣਦੀ। ਉਹਦੇ ਵਿੱਚ ਪਿਸ ਕੌਣ ਰਿਹਾ? ਬਿਜ਼ਨਸਮੈਨ ਪਿਸ ਰਿਹਾ। ਹੁਣ ਉਧਰੋਂ ਆਰਡਰਸ ਕਲੀਅਰ ਹੁੰਦੇ ਨੇ ਜਾਂ ਗੌਰਮੈਂਟ ਟੈਂਡਰਸ ਨਿਕਲਦੇ ਨੇਗੇ, ਉਹ ਪਤਾ ਨਹੀਂ ਪੰਜਾਬ ਵੱਲ ਨਹੀਂ ਆ ਰਹੇ, ਕੀ ਚੱਕਰ ਆ, ਕਿਉਂ ਨਹੀਂ ਆ ਰਹੇ, ਪਤਾ ਨਹੀਂ ਇੱਥੇ ਆਮ ਆਦਮੀ ਪਾਰਟੀ ਹੈ ਤਾਂ ਨਹੀਂ ਆ ਰਹੇ। ਪਰ ਇਹ ਕੰਮ ਦੇ ਵਿੱਚ ਅਤੇ ਤਰੱਕੀ ਦੇ ਵਿੱਚ ਪਾਰਦਰਸ਼ਤਾ ਹੋਣੀ ਬਹੁਤ ਜ਼ਰੂਰੀ ਹੈ। ਅਸੀਂ ਜੇ ਹੁਣ ਮੰਨ ਲਓ ਐਗਜ਼ੀਬਿਸ਼ਨਸ ਲਗਾ ਰਹੇ ਹਾਂ, ਹੈ ਨਾ ਜੀ, ਹਰੇਕ ਐਗਜ਼ੀਬਿਟਰ ਇੱਥੇ ਕੁਝ ਸੋਚ ਲੈ ਕੇ ਆਏ, ਇੱਕ ਆਸ ਲੈ ਕੇ ਆਏ ਕਿ ਹਾਂ ਕਿੱਥੇ ਕੰਮ ਮਿਲੂਗਾ ਜਾਂ ਬਹੁਤ ਵਧੀਆ ਅਸੀਂ ਹੈ ਨਾ ਅੱਗੇ ਜਾਣ ਵਾਸਤੇ ਸੋਚਦੇ ਹਾਂ। ਪਰ
Because ਇੱਕ ਐਗਜ਼ੀਬਿਸ਼ਨ ਦੀ ਫੰਡਿੰਗ ਵੀ ਸਾਡੇ ਕੰਮ ਤੋਂ ਹੀ ਆਉਣੀ ਹੈ ਸਾਨੂੰ।
ਹਾਂ,
ਸੋ ਵੀ ਇੱਕ ਹਰ ਇੱਕ ਐਗਜ਼ੀਬਿਟਰ ਇਹੀ ਆ ਕਿ ਹਮੇ ਉੱਥੇ ਜਾਊਂਗਾ ਮੈਂ, ਸਾਨੂੰ ਸਾਡਾ ਕੰਮ ਮਿਲੂਗਾ, ਸਾਡਾ ਕੰਮ ਵਧੂਗਾ, ਪਰ ਹੋ ਕੀ ਰਿਹਾ ਉਹਦੇ ਤੋਂ ਉਲਟ। ਸੋ
ਤੇ ਜੇ ਅਸੀਂ ਗੱਲ ਕਰੀਏ 15 ਸਾਲ ਤੋਂ, ਜੇ ਆਪਾਂ ਗੱਲ ਕਰੀਏ 15 ਸਾਲ ਦੇ ਵਿੱਚ ਤੀਸਰੀ ਸਰਕਾਰ ਹੋ ਗਈ ਹੈ, ਮਿਲੀ ਜੁਲੀ ਸਰਕਾਰਾਂ ਵੀ ਰਹੀਆਂ ਨੇ, ਲੇਕਿਨ ਕਿਸ ਸਰਕਾਰ ਦੇ ਟਾਈਮ ਦੇ ਵਿੱਚ, ਟਾਈਮ ਪੀਰੀਅਡ ਦੇ ਵਿੱਚ ਅੱਛਾ ਕੰਮ ਜਾਂ ਅੱਛਾ ਵਰਕ ਰਿਹਾ ਹੈਗਾ, ਇਹਦੇ ਬਾਰੇ ਕੋਈ ਐਕਸਪੀਰੀਅੰਸ ਤੁਹਾਡਾ ਹੋਵੇ?
ਜੀ,
ਨਹੀਂ ਦੇਖੋ, ਜਦੋਂ ਪਹਿਲੀ ਸਰਕਾਰ ਆਈ ਸੀ ਉਦੋਂ ਮੈਂ ਨਿਆਣਾ ਸੀਗਾ, ਮੈਂ ਉਹਦੇ ਬਾਰੇ ਕੁਛ ਕਹਿ ਨਹੀਂ ਸਕਦਾ। ਜਦੋਂ ਦੂਜੀ ਆਈ ਮੈਂ ਉਦੋਂ ਵੀ ਨਿਆਣਾ। ਤੁਸੀਂ ਸਰਕਾਰਾਂ ਵਾਲੇ ਸਵਾਲ ਮੇਰੇ ਤੋਂ ਨਾ ਪੁੱਛੋ, ਤੁਸੀਂ ਫਸਾ ਦੇਣਾ ਮੈਨੂੰ।
ਤਾਂ ਹੀ ਮੈਂ ਫੇਸ ਉੱਧਰ ਕਰ ਲਿਆ ਸੀਗਾ ਕਿ ਮੈਂ ਵੀ ਜਵਾਬ ਦੇ ਸਕਦਾ।
ਦੇਖੋ ਸਾਰੇ ਪਤਾ ਹੀ ਗੱਲ ਆ, ਸਾਰੇ ਵਧੀਆ ਕੰਮ ਕਰ ਰਹੇ ਆ, ਬਸ ਇੱਕ ਦੂਜੇ ਦੀਆਂ ਟੰਗਾਂ ਖਿੱਚਣ 'ਤੇ ਲੱਗੇ ਹੋਏ ਆ। ਸਰਕਾਰ ਕੋਈ ਵੀ ਹੈ, ਕੰਮ ਸਾਰੀਆਂ ਸਰਕਾਰਾਂ ਵਧੀਆ ਕਰਦੀਆਂ ਨੇਗੀਆਂ, ਬਸ ਟੰਗਾਂ ਖਿੱਚਣ 'ਤੇ ਲੱਗੇ ਹੋਏ ਨੇ ਕਿ ਜਦੋਂ ਇੱਕ ਸਰਕਾਰ ਕੰਮ ਕਰ ਰਹੀ ਹੈ ਉਹਨੂੰ ਕੰਮ ਕਰਨ ਦਿੱਤਾ ਨਹੀਂ ਜਾਂਦਾ।
ਇੱਕ ਮੇਰੇ
ਆਮ ਪਬਲਿਕ ਇੱਕ ਨਵੀਂ ਸਰਕਾਰ ਲੈ ਕੇ ਆਉਂਦੀ ਹੈ ਤਾਂ ਆਪਣੇ ਜਿਹੇ ਫਾਇਦੇ ਲਈ ਲੈ ਕੇ ਆਉਂਦੀ ਹੈ, ਇਹੀ ਸੋਚਦੀ ਆ ਕਿ ਹਾਂ ਹੁਣ ਸਾਡੇ ਦੇਸ਼ ਦਾ ਕੁਝ ਹੋਊਗਾ।
ਹੁਣ ਆਪਾਂ ਇੱਕ ਦੁਕਾਨ ਛੱਡ ਕੇ ਕਈ ਵਾਰ ਦੂਜੀ ਦੁਕਾਨ 'ਤੇ ਜਾਂਦੇ ਹਾਂ ਵੀ ਹਾਂ ਆਪਾਂ ਨੂੰ ਇੱਥੇ ਵਧੀਆ ਮਿਲੂਗੀ, ਆਪਾਂ ਨੂੰ ਫਿਰ ਉੱਥੇ ਵੀ ਉਹੀ ਟੇਸਟ ਮਿਲਦਾ। ਫਿਰ ਆਪਾਂ ਕਹਿੰਦੇ ਹਾਂ, ਨਹੀਂ ਯਾਰ ਇਹਦੇ ਨਾਲੋਂ ਤਾਂ ਪਹਿਲਾਂ ਵਾਲੀ ਵਧੀਆ ਸੀਗੀ। ਜਦੋਂ ਪਹਿਲਾਂ ਵਾਲੀ ਜਾਂਦੇ ਹਾਂ ਫਿਰ ਉਹਦਾ ਟੇਸਟ ਹੋਰ ਮਾੜਾ ਹੋ ਜਾਂਦਾ, ਨਹੀਂ ਯਾਰ ਇਹਦੇ ਨਾਲੋਂ ਤਾਂ ਪਹਿਲਾਂ ਵਾਲੀ ਵਧੀਆ ਸੀਗੀ। ਆਪਾਂ ਸੋਚਦੇ ਇਹੀ ਆ, 5 ਸਾਲ ਬਾਅਦ ਆਪਣੀ ਆਪਣੀ ਸੋਚ ਬਦਲ ਜਾਂਦੀ ਆ ਕਿ ਹਾਂ ਵੀ ਇੱਦਾਂ।
ਇੱਕ ਇਹ ਜੇ ਆਪਾਂ ਇੰਡਸਟਰੀ ਨੂੰ ਲੈ ਕੇ ਗੱਲ ਕਰੀਏ ਜਾਂ ਇੰਪਲੋਇਮੈਂਟ ਨੂੰ ਲੈ ਕੇ ਗੱਲ ਕਰੀਏ, ਹੋਰ ਵੀ ਚੀਜ਼ਾਂ ਆ ਜਾਂਦੀਆਂ ਨੇ, ਕਿਸੇ ਵੀ ਪਾਸੇ ਗੱਲ ਕਰਦੇ ਹਾਂ। ਉਸ ਤੋਂ ਬਾਅਦ ਗੱਲ ਆ ਜਾਂਦੀ ਫੈਮਿਲੀ ਦੀ। ਕੰਮ ਨਾਲ ਹੀ ਫੈਮਿਲੀਜ਼ ਹੈਗੀਆਂ ਨੇ। ਤੁਹਾਡਾ ਜਿਹੜਾ ਮੋਟੀਵੇਸ਼ਨਲ ਵੀਡੀਓਜ਼ ਹੁੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਬਹੁਤ ਅੱਛਾ ਮੈਸੇਜ ਦਿੰਦੇ ਨੇ। ਅੱਜ ਤੁਸੀਂ ਇਸ ਤਰ੍ਹਾਂ ਦਾ ਕਿਹੜਾ ਮੈਸੇਜ ਦੇਣ ਲੱਗੇ ਹੋ ਜਿਹੜਾ ਇੰਡਸਟਰੀ ਨੂੰ ਲੈ ਕੇ ਹੋਵੇ ਤੇ ਫੈਮਿਲੀ ਨੂੰ ਲੈ ਕੇ ਵੀ ਹੋਵੇ?
ਭਾਜੀ, ਮੈਂ ਇੱਕੋ ਗੱਲ ਕਹੂੰਗਾ, ਜੇ ਇੰਡਸਟਰੀ ਬਚਾਉਣੀ ਹੈ ਤਾਂ ਪਹਿਲਾਂ ਆਪਣੇ ਜਵਾਕ ਬਾਹਰ ਭੇਜਣੇ ਛੱਡ ਦਿਓ। ਪਤਾ ਕੀ ਗੱਲ ਹੈ ਜੀ, ਇੱਥੋਂ ਜਵਾਕ ਬਾਹਰ ਜਾ ਰਹੇ ਆ, ਇੰਡਸਟਰੀ ਸਾਂਭਣੀ ਕਿਹਨੇ ਹੈ, ਕਰਨੀ ਕਿਹਨੇ ਆ? ਮੰਨ ਲਓ ਮੈਂ ਆ, ਤੁਸੀਂ ਕੰਮ ਕਰ ਰਹੇ ਹੋ, ਮੈਂ ਇੰਡਸਟਰੀਅਲਿਸਟ ਹਾਂ, ਹੋਰ ਇੰਡਸਟਰੀਅਲਿਸਟ ਨੇ। ਤੁਸੀਂ ਇੱਥੇ ਜਿੰਨੇ ਇੰਡਸਟਰੀਅਲਿਸਟ ਨੇ ਸਾਰਿਆਂ ਨੂੰ ਇੱਕ ਸਵਾਲ ਜ਼ਰੂਰ ਪੁੱਛਿਓ ਕਿ ਤੁਹਾਡੀ ਜਿਹੜੀ ਅਗਲੀ ਪਨੀਰੀ ਆ ਉਹ ਕਿੱਥੇ ਆ? ਕੋਈ ਕਹੂਗਾ ਅਮਰੀਕਾ, ਕੋਈ ਕਹੂਗਾ ਆਸਟ੍ਰੇਲੀਆ ਜਾਂ ਕੋਈ ਕਹੂਗਾ ਕੈਨੇਡਾ। ਤੇ ਇੱਥੇ ਕੰਮ ਕਿਹਨੇ ਕਰਨਾ ਫਿਰ ਜੀ? ਆਪਾਂ ਆਪ ਹੀ ਆਪਣੀ ਇੰਡਸਟਰੀ ਨੂੰ ਖਤਮ ਕਰ ਰਹੇ ਹਾਂ। ਜੇ ਸਾਡੇ ਜਵਾਕ ਇੱਥੇ ਰੁਕ ਗਏ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨਹੀਂ ਜਾਣਗੇ, ਇੱਥੇ ਇੰਡਸਟਰੀ ਗਰੋ ਹੋਊਗੀ? ਰੀਜ਼ਨ ਕੀ ਆ? ਉਹ ਆਪ ਹੀ ਨਹੀਂ ਗਰੋ ਕਰ ਰਹੇ। ਆਪਾਂ ਹੁਣ ਆਪ ਪਹਿਲਾਂ ਹੁੰਦਾ ਸੀਗਾ ਕਿ ਯਾਰ ਅਸੀਂ ਆਹ ਕੰਮ ਕਰਨਾ, ਆਹ ਕੰਮ ਕਰਨਾ, ਸ਼ੌਂਕ ਸ਼ੌਂਕ ਦੇ ਵਿੱਚ ਕੰਮ ਕਰਦੇ ਸੀਗੇ। ਪਰ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਐਂ ਹੁੰਦਾ ਵੀ ਅਸੀਂ ਜਵਾਕ ਦੀਆਂ ਫੀਸਾਂ ਕੱਢ ਦਈਏ, ਉਹ ਕੈਨੇਡਾ ਸੈੱਟ ਹੋ ਜੇ, ਉਹ ਆਸਟ੍ਰੇਲੀਆ ਸੈੱਟ ਹੋ ਜੇ, ਬਸ ਉਹਦੇ ਕੋਲ ਇੰਨੇ ਟਰੱਕ ਹੋਣ, ਉਹਦੇ ਕੋਲ ਇੰਨੇ ਟਰੱਕ ਹੋਣ, ਆਹੀ ਗੱਲਾਂ ਹੋ ਰਹੀਆਂ ਨੇਗੀਆਂ। ਇੰਡਸਟਰੀ ਨੂੰ ਸਾਂਭਣ ਵਾਸਤੇ ਆਪਣੇ ਜਵਾਕਾਂ ਨੂੰ ਹੀ ਅੱਗੇ ਕਰਨਾ ਪੈਣਾ ਜੀ, ਉਹੀ ਚੀਜ਼ ਹੋਣੀ ਉਹ।
ਅਮਰ ਭਾਜੀ, ਤੁਸੀਂ ਇੱਕ ਯੁਵਾ ਹੋਰ ਇੰਡਸਟਰੀ ਨੂੰ ਸੰਭਾਲ ਰਹੇ ਹੋ। ਜਿਹੜਾ ਯੁਵਾ ਬਾਹਰ ਨੂੰ ਜਾ ਰਿਹਾ ਹੈਗਾ, ਕਿਸੇ ਵੀ ਕੰਟਰੀ ਦੇ ਵਿੱਚ ਜਾ ਰਿਹਾ ਹੈਗਾ, ਇੰਨਾ ਪੈਸਾ ਲਗਾ ਰਿਹਾ, 15 ਤੋਂ 20 ਲੱਖ, ਕਈ ਵਾਰੀ 25 ਲੱਖ ਵੀ ਲੱਗ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ ਵੀ ਉਹ ਪੈਸਾ ਜਿਹੜਾ ਇੱਥੇ ਹੀ ਇਨਵੈਸਟ ਕਰਕੇ ਆਪਣੇ ਆਪ ਨੂੰ ਡਿਵੈਲਪ ਕੀਤਾ ਜਾਵੇ?
ਬਿਲਕੁਲ ਭਾਜੀ, ਜੇ ਆਪਾਂ ਜਿੰਨਾ ਪੈਸਾ ਆਪਾਂ ਲਾ ਕੇ ਬਾਹਰ ਜਾ ਰਹੇ ਹਾਂ, ਜੇ ਆਪਾਂ ਉਹੀ ਪੈਸਾ ਆਪਣੇ ਉਰੇ ਆਪਣੇ ਪੰਜਾਬ ਦੇ ਵਿੱਚ ਆਪਣੀ ਇੰਡਸਟਰੀ ਉੱਤੇ ਲਗਾ ਕੇ ਉਹਨੂੰ ਗਰੋ ਕਰੀਏ ਤਾਂ ਉਹਦੇ ਵਿੱਚ ਬੈਨੀਫਿਟ ਆ। ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਆਪਣੀਆਂ ਜਿਹੜੀਆਂ ਸਰਕਾਰਾਂ ਨੇ ਜਾਂ ਫਿਰ ਆਪਾਂ ਕਹਿ ਦਈਏ ਉੱਧਰਲੀਆਂ ਸਰਕਾਰਾਂ ਦੇ ਲੈਵਲ ਦੇ ਉੱਤੇ ਬਹੁਤ ਘੱਟ ਵਰਕ ਕਰ ਰਹੀਆਂ ਨੇ ਆਪਣੀ ਕੰਟਰੀ ਦੇ ਲਈ, ਆਪਣੀ ਸਟੇਟ ਦੇ ਲਈ। ਜੇ ਹੁਣ ਆਪਾਂ ਸਰਕਾਰ ਨੂੰ ਇਹ ਮੰਗ ਕਰੀਏ ਕਿ ਉਰੇ ਸਾਨੂੰ ਸਹੂਲਤਾਂ ਦੇਣ, ਉਰੇ ਸਾਨੂੰ ਫੈਸਿਲਿਟੀਜ਼ ਦੇਣ, ਉਰੇ ਜਿਹੜੀ ਸਾਡੀ ਮੈਡੀਕਲ ਆ ਜਿਹੜਾ ਉਹ ਫ੍ਰੀ ਹੋਵੇ, ਤਾਂ ਉਹ ਜ਼ਿਆਦਾ ਬੈਨੀਫਿਟ ਆ। Because ਹੁਣ ਆਪਾਂ ਦੇਖਦੇ ਹਾਂ, ਆਪਾਂ ਗੱਡੀ ਭਾਜੀ ਕਢਾਉਂਦੇ ਹਾਂ ਨਵੀਂ, ਆਪਾਂ ਗੱਡੀ ਬਿਨਾਂ ਇੰਸ਼ੋਰੈਂਸ ਤੋਂ ਆਪਾਂ ਗੱਡੀ ਨਹੀਂ ਕਢਾ ਸਕਦੇ। ਆਪਣੇ ਘਰ 'ਚ ਬੇਬੀ ਹੁੰਦਾ, ਡਾਕਟਰਾਂ ਨੂੰ ਸਿਰਫ ਆਪਣੀ ਫੀਸ ਤੱਕ ਮਤਲਬ ਆ, ਉਹਨਾਂ ਨੇ ਇਹ ਨਹੀਂ ਕਹਿਣਾ ਹੈਗਾ ਕਿ ਇਹ ਬੱਚੇ ਦਾ ਮੈਡੀਕਲ ਹੋ ਕੇ ਇਹਦੀ ਇੰਸ਼ੋਰੈਂਸ ਕਰਵਾਓ ਤੁਸੀਂ। ਸਹੂਲਤਾਂ ਉਰੇ ਵੀ ਨੇ, ਆਪਾਂ ਨੂੰ ਉਹ ਲੈਵਲ ਤੱਕ ਜਾਗਰੂਕ ਨਹੀਂ ਕੀਤਾ ਜਾਂਦਾ ਜਿਹੜੀ ਲੈਵਲ ਤੱਕ ਆਪਾਂ ਨੂੰ ਜਾਗਰੂਕ ਕਰਨਾ ਚਾਹੀਦਾ। ਸੋ ਇਹ ਚੀਜ਼ ਦੀ ਕਾਫੀ ਮੈਂ ਕਹੂੰਗਾ ਕਿ ਲੋੜ ਆ ਅੱਜ ਦੇ ਟਾਈਮ ਦੇ ਵਿੱਚ ਆਪਣੀ ਸਟੇਟ ਨੂੰ, ਆਪਣੀ ਕੰਟਰੀ ਨੂੰ, ਆਪਣੇ ਦੇਸ਼ ਨੂੰ ਕਿ ਆਪਾਂ ਨੂੰ ਉਰੇ ਫੈਸਿਲਿਟੀਜ਼ ਮਿਲਣ, ਸਾਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਭਾਜੀ, ਇੱਥੇ ਡੈਡੀਕੇਸ਼ਨ ਬਹੁਤ ਘਟਦੀ ਜਾ ਰਹੀ ਆ। ਜਦੋਂ ਡੈਡੀਕੇਸ਼ਨ ਹੋ ਗਈ, ਹੁਣ ਉਹ ਮੁੰਡਾ ਸਾਹਮਣੇ ਬੈਠਾ, ਪੱਗ ਬੰਨੀ ਬੈਠਾ, ਮੇਰੇ ਖਿਆਲ ਨਾਲ ਉਹਦੀ ਉਮਰ ਇਸ ਟਾਈਮ 21 ਤੋਂ 22 ਸਾਲ ਹੋਣੀ ਆ, ਔਰ ਉਹ ਕੰਮ ਨੂੰ ਡੈਡੀਕੇਟ ਹੈ, ਡੈਡੀਕੇਸ਼ਨ ਦੇ ਰਿਹਾ। ਮੈਨੂੰ ਲੱਗਦਾ ਅੱਗੇ ਜਾ ਕੇ ਉਹ ਬੰਦਾ ਤਰੱਕੀ ਕਰੂਗਾ। ਪਰ ਅੱਜ ਪਲੱਸ 2 ਪਾਸ ਹੁੰਦੀ ਹੈ, ਨਾਲ ਹੀ ਬਾਹਰ ਦੀ ਤਿਆਰੀ ਹੁੰਦੀ ਹੈ।
ਤੁਹਾਡੇ ਹਿਸਾਬ ਦੇ ਨਾਲ ਜੇ ਦੇਖਿਆ ਜਾਵੇ, ਪਲੱਸ ਪੁਆਇੰਟ ਪੰਜਾਬ 'ਚ ਇਸ ਤਰ੍ਹਾਂ ਦਾ ਕੀ ਹੈਗਾ ਜਿਹੜਾ ਯੁਵਾ ਬਾਹਰ ਨਾ ਜਾਵੇ ਔਰ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਆਪ ਤਰੱਕੀ ਕਰੇ?
ਭਾਜੀ, ਪੰਜਾਬ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਆ ਗੁੜ੍ਹਤੀ।
ਆਪਾਂ ਕਦੇ ਸੁਣਿਆ ਨਹੀਂ ਹੈਗਾ ਬਾਹਰਲੀਆਂ ਸਟੇਟਾਂ ਨੂੰ ਵੀ ਆਪਾਂ ਵੀ ਗੁੜ੍ਹਤੀ ਦਿੱਤੀ ਆ। ਆਪਣੇ ਇੱਕ ਬਹੁਤ ਚੱਲਦੀ ਆ ਵੀ ਹਾਂ ਵੀ ਗੁੜ੍ਹਤੀ ਦਿੱਤੀ ਆ, ਵੀ ਇਹ ਬੰਦਾ ਇਹੀ ਕੰਮ ਕਰੂਗਾ। ਆਪਣੇ ਦਿਮਾਗ ਬਹੁਤ ਸ਼ਾਰਪ ਨੇ, ਪਰ ਉਹ ਦਿਮਾਗ ਅੱਜ ਕੱਲ੍ਹ ਕੀ ਆ, ਪ੍ਰਵਾਸੀ ਯੂਜ਼ ਕਰ ਰਹੇ ਨੇਗੇ। ਪਹਿਲਾਂ ਖਰਾਦੀਏ ਦਾ ਮੁੰਡਾ ਖਰਾਦੀਆ ਬਣਦਾ ਸੀ। ਚਲੋ ਬਹੁਤ ਵਧੀਆ ਗੱਲ ਆ ਕਿ ਉਹ ਤਰੱਕੀ ਕਰ ਰਹੇ ਨੇਗੇ, ਬਹੁਤ ਤਰੱਕੀ ਕਰ ਰਹੇ ਨੇ, ਹੈ ਨਾ ਜੀ। ਪਰ ਅੱਜ ਦੇ ਟਾਈਮ ਦੇ ਵਿੱਚ ਲੇਬਰ ਘੱਟਦੀ ਜਾ ਰਹੀ ਆ। ਪੰਜਾਬੀਆਂ ਨੂੰ ਮਸ਼ੀਨ ਦੇ ਉੱਤੇ ਕੰਮ ਕਰਨਾ ਜਾਂ ਮੈਨੂਅਲ ਮਸ਼ੀਨ ਦੇ ਉੱਤੇ ਕੰਮ ਕਰਨਾ ਉਹ ਵਧੀਆ ਨਹੀਂ ਲੱਗਦਾ, ਜਾਂ ਇਹ ਕਹਿ ਦਿਓ ਕਿ ਉਹ ਸਿੱਖਣਾ ਨਹੀਂ ਚਾਹੁੰਦੇ। ਉਹਨਾਂ ਨੂੰ ਐਂ ਆ ਕਿ ਸਾਨੂੰ ਸਿਟਿੰਗ ਜੋਬ ਮਿਲ ਜੇ ਜਾਂ ਸਾਨੂੰ ਕਿਸੇ ਮਾਲ ਦੇ ਵਿੱਚ ਜੋਬ ਮਿਲ ਜੇ। ਅੱਜ ਕੱਲ੍ਹ ਚੱਲ ਚੱਲ ਇਹੀ ਰਿਹਾ, ਪਰ ਉਹ ਚੀਜ਼ਾਂ ਜੇ ਮਾਲ ਵੀ ਤਾਂ ਚੱਲਣਗੇ ਜੇ ਇੰਡਸਟਰੀ ਚੱਲੂਗੀ। ਪੰਜਾਬ ਰਾਜ ਹੀ ਇੰਡਸਟਰੀ ਦੇ ਉੱਤੇ ਕਰ ਰਿਹਾ। ਜੇ ਇੰਡਸਟਰੀ ਚੱਲਦੀ ਰਹੂਗੀ ਤਾਂ ਪੰਜਾਬ ਦਾ ਬੇੜਾ ਪਾਰ ਹੈ। ਜੇ ਇੰਡਸਟਰੀ ਨੂੰ ਨੁਕਸਾਨ ਹੋਊਗਾ ਤਾਂ ਬਹੁਤ ਨੁਕਸਾਨ ਵਾਲੀ ਗੱਲ ਹੈ ਅਤੇ ਸ਼ਰਮ ਵਾਲੀ ਵੀ ਗੱਲ ਹੈ। ਸਰਕਾਰਾਂ ਨੂੰ ਹਮੇਸ਼ਾ ਕੁਛ ਨਾ ਕੁਛ ਟੈਂਡਰ ਲੈ ਕੇ ਆਉਂਦੇ ਰਹਿਣਾ ਚਾਹੀਦਾ ਲੋਕਾਂ ਨੂੰ। ਪਹਿਲਾਂ ਸਾਈਕਲ ਦੀਆਂ ਸਕੀਮਾਂ, ਹੁਣ ਤਾਂ ਮੇਰੇ ਖਿਆਲ ਨਾਲ ਸਾਈਕਲ ਇੰਡਸਟਰੀ ਦੇ ਵਿੱਚ ਵੀ ਬਹੁਤ ਕੁਛ ਇਸ ਟਾਈਮ ਫੇਸ ਕਰਨਾ ਪੈ ਰਿਹਾ। ਕਈ ਵਾਰ ਨਾਈਟ
ਇਸ ਤਰ੍ਹਾਂ ਦਾ ਭਾਜੀ ਹਰ ਇੱਕ ਇੰਡਸਟਰੀ ਦੇ ਵਿੱਚ ਹੀ ਬਹੁਤ ਜੀ ਸਲੰਪ ਆਇਆ ਹੋਇਆ, ਬਹੁਤ ਜ਼ਿਆਦਾ।
ਸ਼ਿਫਟਾਂ ਲੱਗਦੀਆਂ ਸੀਗੀਆਂ ਵੀ ਹਾਂ,
ਅਸੀਂ ਖੁਦ ਦੋਨੇ ਜਾਣੇ ਕੰਮ ਕਰਦੇ ਰਹੇ ਹਾਂ, ਲੇਬਰ ਹੁੰਦੇ ਨਹੀਂ ਸੀ, ਇਕੱਲੇ ਹੀ ਕੰਮ ਕਰੀ ਜਾਂਦੇ ਸੀ ਜੀ।
ਸਵੇਰ ਦੀ ਲੇਬਰ ਹੋਰ ਹੈ, ਸ਼ਾਮ ਦੀ ਲੇਬਰ ਹੋਰ ਹੈ। ਹੁਣ ਇਸ ਟਾਈਮ ਸਵੇਰੇ 10 ਵਜੇ ਬੰਦਾ ਕਹਿੰਦਾ, ਪਹਿਲਾਂ ਤਾਂ ਇਹ ਹੁੰਦਾ ਵੀ ਆ ਜਾਵੇ, ਆ ਕੇ ਉਹ ਤੋਂ ਬਾਅਦ ਬੰਦਾ ਕਹਿੰਦਾ 5 ਵਜੇ ਛੁੱਟੀ ਕਰਾ ਦਿਓ ਜੀ। ਉਹਦਾ ਰੀਜ਼ਨ ਕੀ ਹੈ ਕਿ ਮਾਰਕੀਟ 'ਚੋਂ ਕੰਮ ਨਹੀਂ ਆ ਰਿਹਾ। ਅਤੇ ਆਹ ਜਿਹੜਾ ਉਪਰਾਲਾ ਹੈ ਐਗਜ਼ੀਬਿਸ਼ਨ ਦਾ, ਇਹ ਵਧੀਆ, ਇਹ ਮੈਂ ਕਹਿੰਦਾ ਹੋਰ ਵੱਡੇ ਸਕੇਲ 'ਤੇ ਲੱਗਣੀ ਚਾਹੀਦੀ ਹੈ ਤਾਂ ਕਿ ਬਾਹਰਲੀਆਂ ਸਟੇਟਾਂ ਤੋਂ ਆਪਾਂ ਇੱਥੇ ਲੈ ਕੇ ਆਈਏ।
ਹੁਣ ਮੈਂ ਦੱਸਦਾ, ਉਰੇ ਕਾਲਜ ਦੇ ਮੁੰਡੇ ਆਏ ਸੀ, ਮਕੈਨੀਕਲ ਇੰਜੀਨੀਅਰਿੰਗ ਕਰਦੇ ਪਏ ਨੇ। ਹਲੇ ਕਿ ਅਸੀਂ ਮਕੈਨੀਕਲ ਇੰਜੀਨੀਅਰਿੰਗ ਨਹੀਂ ਕੀਤੀ। ਉਹਨਾਂ ਨੇ ਆ ਕੇ ਪਹਿਲੀ ਗੱਲ ਹੀ ਕਹੀ, "ਅਰੇ ਵਾਓ, ਲੇਥ ਮਸ਼ੀਨ!" ਭਾਜੀ, ਉਹਨਾਂ ਨੂੰ ਇਹੀ ਨਹੀਂ ਪਤਾ ਇਹ ਲੇਥ ਹੈ ਕਿ ਗ੍ਰਾਈਂਡਰ ਹੈ। ਹਲੇ ਮਕੈਨੀਕਲ ਇੰਜੀਨੀਅਰਿੰਗ ਕਰਦੇ ਪਏ ਨੇ।
ਕਹਿਣ ਦਾ ਮਤਲਬ ਵੀ ਪ੍ਰੈਕਟੀਕਲ ਤੇ ਪਲੱਸ ਪੜ੍ਹਾਈ, ਥਿਊਰੀਕਲ ਸਭ।
ਪ੍ਰੈਕਟੀਕਲ ਤੇ ਥਿਊਰੀਕਲ, ਹਾਂ, ਡਿਫਰੈਂਸ ਦੋਨਾਂ 'ਚ ਬਹੁਤ ਡਿਫਰੈਂਸ ਆ।
ਹਾਂ।
ਆਪਾਂ ਨੂੰ ਪ੍ਰੈਕਟੀਕਲ ਹੋਣ ਦੀ ਲੋੜ ਆ ਇਸ ਟਾਈਮ। ਥਿਊਰੀਕਲ ਤਾਂ ਭਾਜੀ ਜਿੰਨਾ ਕੋਈ ਮਰਜ਼ੀ ਗਿਆਨ ਲਈ ਚੱਲੀਏ ਆਪਾਂ।
ਹੁਣ ਅਸੀਂ ਕਈ ਵਾਰ ਬਾਹਰਲੀਆਂ ਸਟੇਟਾਂ ਦੇ ਵਿੱਚ ਜਦੋਂ ਟੈਂਡਰ ਐਗਜ਼ੀਕਿਊਟ ਹੁੰਦੇ ਨੇਗੇ, ਸਾਡੀਆਂ ਮਸ਼ੀਨਾਂ ਜਾਂਦੀਆਂ ਨੇਗੀਆਂ, ਵੱਡੇ ਵੱਡੇ ਪ੍ਰੋਫੈਸਰ ਹੁੰਦੇ ਨੇਗੇ। ਅੱਛਾ, ਮੈਂ 10 ਪੜ੍ਹਿਆ ਹੋਇਆ ਜੀ, ਮੈਂ ਇੰਜੀਨੀਅਰਿੰਗ ਨਹੀਂ ਕੀਤੀ ਹੋਈ। ਉਹ ਮੈਨੂੰ ਕਹਿਣਗੇ, "ਸਰ, ਟਰਾਇਲ ਦੀਜੀਏ।" ਮੈਂ ਕਹੂੰਗਾ, ਤੁਸੀਂ ਤਾਂ ਮਕੈਨੀਕਲ ਇੰਜੀਨੀਅਰ ਹੋ, ਤੁਸੀਂ ਕਰੋ ਟਰਾਇਲ। ਸਾਨੂੰ ਅਸੀਂ ਚਲਾ ਕੇ ਦੱਸਦੇ ਹਾਂ ਉਹਨਾਂ ਨੂੰ, ਸਾਰੇ ਫੰਕਸ਼ਨਸ ਦੱਸਦੇ ਹਾਂ ਵੀ ਆਹ ਇੱਦਾਂ ਆ, ਇੱਦਾਂ ਆ, ਇੱਦਾਂ ਇੱਦਾਂ ਆ। ਅੱਛਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਕਿਹੜੀ ਗ੍ਰੇਡ ਕਾਸਟਿੰਗ ਹੈ, ਫਲਾਣਾ ਹੈ, ਤਾਂ ਵੀ ਇਹਦੇ 'ਚ ਕੀ ਕੀ ਪਿਆ, ਕਿੱਦਾਂ ਕਿੱਦਾਂ ਤੁਸੀਂ ਕੰਮ ਕੀਤਾ, ਸਾਰਾ ਕੁਝ ਸਾਨੂੰ ਦੱਸਣਾ ਪੈਂਦਾ। ਹਾਲਾਂਕਿ ਨੌਲੇਜ ਤਾਂ ਸਾਨੂੰ ਲੈਣੀ ਚਾਹੀਦੀ ਉਹਨਾਂ ਤੋਂ।
ਹਾਲਾਂਕਿ ਸਾਡੇ ਨਾਲੋਂ ਕਿਤੇ ਜ਼ਿਆਦਾ ਨੌਲੇਜ ਆ ਉਹਨਾਂ ਨੂੰ, ਪਰ
ਹਾਂ, ਪਰ ਉਹ ਨੌਲੇਜ ਕਿਤਾਬਾਂ ਦੇ ਵਿੱਚ ਹੈ, ਪ੍ਰੈਕਟੀਕਲ ਨਹੀਂ ਹੈਗੀ।
ਜੀ
ਮੇਰੇ ਖਿਆਲ ਨਾਲ ਹਰੇਕ ਕਾਲਜ ਦੇ ਵਿੱਚ ਜਿੰਨੇ ਵੀ ਨੇ, ਉੱਥੇ ਇੰਡਸਟਰੀਅਲ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਆ।
ਸੋ ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹੜਾ ਇੰਡਸਟਰੀ ਵੀ ਚਲਾ ਰਹੇ ਨੇ ਔਰ ਸੋਸ਼ਲ ਮੀਡੀਆ ਦੇ ਵਿੱਚ ਐਕਟਿਵ ਵੀ ਰਹਿੰਦੇ ਨੇ, ਔਰ ਬਹੁਤ ਅੱਛਾ ਮੈਸੇਜ ਇਹਨਾਂ ਨੇ ਦਿੱਤਾ ਹੈਗਾ ਵੀ ਇੰਡਸਟਰੀ ਨੂੰ ਸੰਭਾਲਣਾ ਬਹੁਤ ਜਿਹੜਾ ਜ਼ਰੂਰੀ ਹੈਗਾ ਇਸ ਟਾਈਮ ਦੇ ਉੱਤੇ। ਕਾਟੋ ਦੇ ਜਿਹੜੇ ਹਾਲ ਹੈਗਾ, ਹਾਲ ਨੰਬਰ 4 ਦੇ ਵਿੱਚ ਅਸੀਂ ਮੌਜੂਦ ਹੈਗੇ, ਜਿੱਥੇ ਇੱਕ ਮੇਰੇ ਸਾਹਮਣੇ ਮਸ਼ੀਨ ਤੁਸੀਂ ਦੇਖ ਰਹੇ ਹੋ, ਆਟੋਮੈਟਿਕ ਮਸ਼ੀਨ ਹੈ, ਇੱਕ ਰੋਬੋਟਿਕ ਮਸ਼ੀਨ ਹੈਗੀ ਹੈ। ਜਿਹੜਾ ਸਟਾਲ ਹੈਗਾ ਸੈਮ ਕੰਪਨੀ ਦਾ ਸਟਾਲ ਹੈਗਾ ਤੇ ਮੇਰੇ ਨਾਲ ਮੌਜੂਦ ਨੇ ਕੰਪਨੀ ਨੇ ਜਿਹੜੇ ਅਧਿਕਾਰੀ ਨੇ, ਉਹ ਮੌਜੂਦ ਨੇ। ਸਰ, ਇੱਕ ਜਿਹੜੀ ਰੋਬੋਟਿਕ ਮਸ਼ੀਨ ਹੈਗੀ ਹੈ, ਤੁਹਾਡਾ ਵਰਕ ਕੀ ਕਰ ਰਹੀ ਹੈ ਤੇ ਕਿਸ ਕੰਮ ਆਏਗੀ?
ਸਰ, ਇਹ ਬੇਸਿਕਲੀ ਕੀ ਹੈਗੀ ਹੈ, it's a shop floor CMM ਹੈ। CM ਕੀ ਹੁੰਦੀ? ਕੋਆਰਡੀਨੇਟ ਮੈਜਰਿੰਗ ਮਸ਼ੀਨ। ਤੇ ਜਿੱਦਾਂ ਨਾਰਮਲ CMMs ਹੁੰਦੀਆਂ, ਉਹਦੇ ਲਈ ਅਲੱਗ ਰੂਮ ਚਾਹੀਦਾ, ਅਲੱਗ ਲੈਵਲਡ ਤੁਹਾਨੂੰ ਗਰਾਊਂਡ ਚਾਹੀਦਾ ਹੈ, ਅਲੱਗ ਤੋਂ ਤੁਹਾਨੂੰ ਪੀਸ ਰੱਖ ਕੇ ਉਹਦੀ ਇਨਸਪੈਕਸ਼ਨ ਕਰਨੀ ਪੈਂਦੀ। So this is a shop floor CMM. ਇਹ ਮਸ਼ੀਨ ਦੇ ਨਾਲ ਹੀ ਅਸੀਂ ਰੱਖ ਸਕਦੇ ਸ਼ਾਪ ਫਲੋਰ ਤੇ। ਆਟੋਮੈਟਿਕਲੀ ਇਹਦਾ ਆਹ ਲੈਵਲ ਹੋ ਜਾਂਦਾ ਬੇਸ ਤੇ ਇਹ ਫੀਡਬੈਕ ਵੀ ਵਾਪਸ ਮਸ਼ੀਨ ਨੂੰ ਦਿੰਦਾ। ਤੇ ਜਦੋਂ ਇਨਸਪੈਕਟ ਕਰ ਰਿਹਾ ਵੀ ਲੈਟਸ ਸੇ ਕੋਈ ਇੱਕ ਡਾਈਮੈਂਸ਼ਨ ਆਊਟ ਹੈਗੀ ਹੈ, ਤੇ ਆਟੋਮੈਟਿਕਲੀ ਮਸ਼ੀਨ ਤੇ ਉਹ ਕਨਵੇ ਕਰੇਗਾ ਕਿ ਆਊਟ ਹੈਗੀ ਤੇ ਜਿਹੜਾ ਸਾਡਾ ਨੈਕਸਟ ਪੀਸ ਹੈ, that would be correct.
ਜਿਹੜੀ ਇਹ ਪ੍ਰੋਡਕਟ ਨੂੰ ਜਾਂਚ ਕਰਦੀ ਹੈ, ਦਿਖਾਉਂਦੀ ਹੈਗੀ ਹੈ, ਐਜ਼ ਅ ਰਿਸਰਚ ਕਹਿ ਕੇ ਆਪਾਂ, ਤੇ ਕਿਸੇ ਵੀ ਪ੍ਰੋਡਕਟ ਵਾਸਤੇ ਯੂਜ਼ ਹੁੰਦੀ ਹੈ, ਜਿਹੜੇ ਆਟੋਮੋਬਾਈਲਸ ਪ੍ਰੋਡਕਟ ਨੇ ਉਹਨਾਂ ਵਾਸਤੇ ਹੀ ਹੈ?
Sir, it can be for any products because ਅਗਰ ਤੁਸੀਂ ਇਹਦਾ ਟੇਬਲ ਸਾਈਜ਼ ਦੇਖੋ, ਅਗਰ ਇਹਦੇ ਵਿਦਇਨ ਉਹ ਤੁਹਾਡਾ ਕੰਪੋਨੈਂਟ ਆ ਸਕਦਾ ਹੈ, it can be used for any product, ਭਾਵੇਂ ਆਟੋਮੋਬਾਈਲ ਦਾ ਹੋਵੇ, ਟਰੈਕਟਰ ਪਾਰਟਸ ਹੋਣ ਜਾਂ ਹੋਰ any other can be used.
ਤੇ ਹੋਰ ਜਿਹੜਾ ਆਪਣੇ ਕੋਲ ਮਸ਼ੀਨਰੀ ਹੈਗੀ ਹੈ ਡਿਸਪਲੇ ਕੀਤੀ ਗਈ, ਹੋਰ ਕਿਹੜੀ ਮਸ਼ੀਨ ਇਸ ਤਰ੍ਹਾਂ ਦੀ ਹੈਗੀ ਜਿਹੜੀ ਅੱਜ ਦੇ ਯੁੱਗ ਦੇ ਵਿੱਚ ਉਹ ਕੰਮ ਆ ਸਕਦੀ ਹੈਗੀ ਹੈ?
ਰਾਈਟ, ਤੋ ਸਰ, ਬਹੁਤ ਸਾਰੀਆਂ ਮਸ਼ੀਨਾਂ, ਜਿੱਦਾਂ ਫੋਰ ਐਗਜ਼ਾਮਪਲ ਅਗਰ ਅਸੀਂ ਆਟੋਮੇਸ਼ਨ ਦੀ ਗੱਲ ਕਰੀਏ, so there are robots that we have. ਅਸੀਂ ਉੱਧਰ ਇੱਕ ਮਸ਼ੀਨ ਲਗਾਈ ਹੋਈ ਹੈ, ਰੋਬੋਟ ਦੇ ਨਾਲ ਇੰਟੀਗ੍ਰੇਟਡ ਹੈ, ਆਟੋਮੈਟਿਕਲੀ ਪਿਕ ਐਂਡ ਪਲੇਸ ਹੈਗੀ ਹੈ। Then we have brought IoT solutions, industry 4 point ਬੰਦੇ ਬਹੁਤ ਗੱਲ ਕਰ ਰਹੇ ਇਹਦੇ ਬਾਰੇ ਅੱਜ ਕੱਲ੍ਹ। ਬੇਸਿਕਲੀ ਕੀ ਹੈ, ਤੁਸੀਂ ਸਾਰਾ ਆਪਣਾ ਸ਼ਾਪ ਫਲੋਰ ਜਿਹੜਾ ਹੈਗਾ ਰਿਮੋਟ ਲੋਕੇਸ਼ਨ ਤੇ ਹੋ ਕੇ ਵੀ ਕੰਟਰੋਲ ਕਰ ਸਕਦੇ ਹੋ। ਕਿੰਨੀ ਪ੍ਰੋਡਕਸ਼ਨ ਹੋਈ, ਕਿੰਨੀ ਸ਼ਾਰਟੇਜ ਚੱਲ ਰਹੀ ਹੈ, ਤੁਹਾਨੂੰ ਰਿਪੋਰਟਸ ਮਿਲਣਗੀਆਂ ਤਾਂ ਕਿ ਤੁਸੀਂ ਅੱਗੇ ਡਿਸੀਜਨਸ ਲੈ ਪਾਓ, ਜਿੱਦਾਂ ਕਿ ਤੁਹਾਡੀ ਸਭ ਤੋਂ ਵਧੀਆ ਮਸ਼ੀਨਸ ਕਿਹੜੀਆਂ, ਸਾਡੇ ਸਭ ਤੋਂ ਅੱਛੇ ਆਪਰੇਟਰਸ ਕਿਹੜੇ ਆ, ਕਿਹਨਾਂ ਨੂੰ ਟ੍ਰੇਨਿੰਗ ਦੇਣੀ ਹੈ, ਤੇ ਤੁਸੀਂ ਜਿਹੜੇ ਡਿਸੀਜਨਸ ਆ ਡੇਟਾ ਦੇ ਬੇਸਿਸ ਤੇ ਆਪਣੇ ਦੇ ਸਕਦੇ ਹੋ।
ਇੱਕ ਮਸ਼ੀਨ ਦੀ ਇਹ ਗੱਲ ਕਰ ਰਹੇ ਸੀਗੇ, ਮੇਰੇ ਸਾਹਮਣੇ ਉਹ ਮਸ਼ੀਨ ਮੌਜੂਦ ਹੈ। ਸਰ, ਇਹ ਮਸ਼ੀਨ ਬਾਰੇ ਆਪਾਂ ਗੱਲ ਕਰ ਰਹੇ ਸੀਗੇ, ਇਹ ਮਸ਼ੀਨ ਬਾਰੇ ਤੁਸੀਂ ਦੱਸੋ ਖਾਸੀਅਤ ਕੀ ਹੈਗੀ ਹੈ ਇੰਡਸਟਰੀ ਨੂੰ?
ਰਾਈਟ ਸਰ, ਹੁਣ ਸਭ ਤੋਂ ਪਹਿਲਾਂ ਅਸੀਂ, it's a robot. ਹੁਣ ਰੋਬੋਟ ਕੀ ਹੈ? ਇੱਕ ਤਰ੍ਹਾਂ ਇੱਕ ਹਿਊਮਨ ਆਰਮ ਹੈ, ਜਿਹਦੇ ਤੋਂ ਅਸੀਂ ਕੋਈ ਵੀ ਜੋ ਇਨਸਾਨ ਦੀ ਆਰਮ ਕੰਮ ਕਰ ਸਕਦੇ ਉਹ ਕਰਾ ਸਕਦੇ। ਹੁਣ ਇਸ ਕੇਸ 'ਚ ਕੀ ਹੈ, ਤੁਸੀਂ ਦੇਖੋਗੇ ਡੂਅਲ ਸਪਿੰਡਲ ਮਸ਼ੀਨ ਹੈ, ਮਤਲਬ ਕਿ ਇੱਧਰ ਵੀ ਪੀਸ ਲੱਗ ਰਿਹਾ, ਉੱਧਰ ਵੀ ਲੱਗ ਰਿਹਾ। ਹੁਣ ਰੋਬੋ ਕੀ ਕਰ ਰਿਹਾ? ਮਸ਼ੀਨ ਦੀ ਐਫੀਸ਼ੀਐਂਸੀ ਪੂਰੀ ਲੈਣ ਲਈ ਅਸੀਂ ਰੋਬੋ ਲਗਾਇਆ ਵੀ ਠੀਕ ਹੈ, automatically pick place, automatically loading unloading. ਤਾਂ ਬੇਸਿਕਲੀ ਇਹਨੂੰ ਅਸੀਂ ਟੈਕਨੀਕਲੀ ਮਸ਼ੀਨ ਟੈਂਡਿੰਗ ਕਹਿੰਦੇ ਆ। ਤਾਂ ਰੋਬੋ the efficiency is around 90 95% ਤੇ ਚਲੇ ਜਾਂਦੀ। ਈਵਨ ਜਿੱਦਾਂ ਸਾਡੀ ਲਾਸਟ ਸ਼ਿਫਟ ਚੱਲ ਰਹੀ ਹੈ, ਤੁਸੀਂ ਲਾਸਟ ਸ਼ਿਫਟ 'ਚ ਇੱਥੇ ਇਨਪੁਟ ਟਰੇ ਲਗਾ ਕੇ ਫੀਡ ਕਰਕੇ ਚਲੇ ਜਾਓ, by the time you come back, your production will increase.
ਜਿਹੜਾ ਆਪਾਂ ਡਿਸਪਲੇ ਦੇਖ ਰਹੇ ਹਾਂ, ਕਾਫੀ ਬਟਨਸ ਨੇ, ਕਾਫੀ ਕੁਝ ਹੈਗਾ, ਲੇਕਿਨ ਆਮ ਜਿਹੜੇ ਲੋਕ ਹੈ ਉਹਨਾਂ ਬਾਰੇ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਇਹ ਤੁਸੀਂ ਦੱਸੋ ਵੀ ਜਿਹੜਾ ਪ੍ਰੋਗਰਾਮਿੰਗ ਸੌਫਟਵੇਅਰ ਹੈਗਾ, ਕੀ ਹੈਗਾ?
ਸਰ, ਇਹ ਸਿੰਪਲ ਇੱਕ ਆਪਰੇਟਿੰਗ ਪੈਨਲ ਹੈ। ਜਿਹੜੇ ਵੀ ਬੰਦਿਆਂ ਕੋਲ CNC machines ਹੁੰਦੀਆਂ, they can easily understand ਕੀ ਹੈ। ਇਹ ਬੇਸਿਕਲੀ ਇੱਕ ਪੈਨਲ ਹੁੰਦਾ ਜਿਹਦੇ 'ਚ ਬੇਸਿਕਲੀ ਮਸ਼ੀਨ ਨੂੰ ਆਪਰੇਟ ਕਰਨ ਦੇ ਜ਼ਰੀਆ ਦਿੱਤਾ ਹੁੰਦਾ ਕੀ ਹੈਗਾ, ਕਿਹੜੇ ਮੋਡ ਤੇ ਚਲਾਣੀ ਹੈ, ਕਿੱਦਾਂ ਹੈ। ਐਂਡ ਫਰਦਰ ਅਗਰ ਕਿਸੇ ਨੂੰ ਨਹੀਂ ਪਤਾ ਇਸ ਚੀਜ਼ ਦਾ, ਤਾਂ ਸਾਡਾ ਟ੍ਰੇਨਿੰਗ ਸਕੂਲ ਵੀ ਹੈਗਾ ਜਿਹਦੇ ਵਿੱਚ ਅਸੀਂ ਪੈਨਲਸ ਦੀ ਟ੍ਰੇਨਿੰਗ ਆਫੀਸ਼ੀਅਲੀ।